ਹਾਂਜੀ। ਲੋ ਮੰਮੀ, ਕਰਤਾ ਮੈਂ ਕਿਰਨ ਦੀ ਮੰਮੀ ਨੂੰ ਫੋਨ, ਪਰ ਤੁਹਾਨੂੰ ਲੱਗਦਾ ਪਿਆ ਹੈ, ਜੋ ਅਸੀਂ ਕਰਦੇ ਪਏ ਠੀਕ ਕਰਦੇ ਪਏ ਹਾਂ?
ਦੇਖੋ ਜੈਸਮੀਨ ਦੀਦੀ, ਪੇਮੈਂਟ ਸਾਰੀ ਤਿਆਰ ਆ ਤੇ ਕਾਗਜ਼ ਪੱਤਰ ਜਿਹੜੇ ਸੀਗੇ ਉਹ ਵੀ ਤੁਸੀਂ ਕੱਲ੍ਹ ਕਹਿ ਤੇ ਸੀਗੇ, ਤੇ ਹੁਣ ਆਪਾਂ ਇੱਕ ਚੀਜ਼ ਨੂੰ ਬਾਰ-ਬਾਰ ਕਿਉਂ ਸੋਚਣਾ ਵਾ?
ਦੇਖ ਕੁੜੀਏ, ਤੂੰ ਸਾਨੂੰ ਨਾ ਹੁਣ ਦੋ ਬੇੜੀਆਂ 'ਚ ਨਾ ਫਸਾ ਵੀ ਕਿਰਨ ਨੂੰ ਰੱਖੀਏ ਜਾਂ ਨਾ ਰੱਖੀਏ, ਸਾਨੂੰ ਕਨਫਿਊਜ਼ ਨਾ ਕਰ ਹੁਣ ਤੂੰ।
ਮੰਮੀ, ਤੁਸੀਂ ਅੱਜ ਨਾ ਮੈਨੂੰ ਇੱਕ ਗੱਲ ਤੇ ਚਾਨਣਾ ਪਾਓ, ਪੁੱਤਾਂ ਦਾ ਹੋਣਾ ਕਿਉਂ ਜ਼ਰੂਰੀ ਹੈ? ਧੀਆਂ ਹੋਣ ਤੇ ਲੋਕੀ ਨੱਕ ਬੁੱਲ ਕਿਉਂ ਵੱਟਦੇ ਨੇ?
ਉਹ ਨਾ ਤੂੰ ਆਪਣਾ ਟਾਈਮ ਭੁੱਲ ਗਈ ਆ? ਜਦੋਂ ਤੂੰ ਹੋਈ ਸੀ, ਤੇਰੀ ਦਾਦੀ ਮੈਨੂੰ ਕਿੱਦਾਂ ਕੁੱਟਦੀ ਮਾਰਦੀ ਹੁੰਦੀ ਸੀਗੀ। ਜਿਵੇਂ ਜਿਵੇਂ ਤੂੰ ਵੱਡੀ ਹੁੰਦੀ ਗਈ, ਤੇਰੇ ਦਾਦੀ ਦੇ ਜ਼ੁਲਮ ਮੇਰੇ ਤੇ ਵੱਧਦੇ ਗਏ। ਮੇਰੀਆਂ ਲੱਗੀਆਂ ਹੋਈਆਂ ਸੱਟਾਂ ਤੇ ਦਵਾਈ ਤੂੰ ਹੀ ਤਾਂ ਲਾਂਦੀ ਸੀ। ਤੇਰੇ ਤੋਂ ਬਾਅਦ ਜਦ ਸਵਰਨਾ ਹੋਇਆ ਤੇ ਉਹੀ ਦਾਦੀ ਮੈਨੂੰ ਹੱਥਾਂ ਤੇ ਚੱਕਣ ਲੱਗ ਗਈ ਸੀ।
ਮੰਮੀ ਜੀ, ਇਹ ਜ਼ਰੂਰੀ ਤਾਂ ਨਹੀਂ ਹੈਗਾ ਜਿੱਦਾਂ ਤੁਹਾਡੀ ਸੱਸ ਨੇ ਤੁਹਾਡੇ ਨਾਲ ਕੀਤਾ, ਤੁਸੀਂ ਵੀ ਆਪਣੀ ਨੂੰਹ ਨਾਲ ਉਦਾਂ ਹੀ ਕਰੋ। ਮੈਨੂੰ ਤਾਂ ਨਾ ਹਾਲੇ ਤੱਕ ਇਹੀ ਗੱਲ ਦੀ ਸਮਝ ਨਹੀਂ ਆ ਰਹੀ ਕਿ ਕਿਰਨ ਨੂੰ ਕਿਸ ਚੀਜ਼ ਦੀ ਸਜ਼ਾ ਮਿਲਦੀ ਪਈ ਹੈ। ਉਹ ਭੱਜ ਕੇ ਆਈ ਇਸ ਘਰ 'ਚ, ਉਹਦੀ ਸਜ਼ਾ, ਕਿ ਉਹਨੇ ਧੀਆਂ ਜੰਮੀਆਂ, ਉਹਦੀ ਸਜ਼ਾ, ਕਿ ਉਹ ਤੁਹਾਡੇ ਨਾਲ ਰਲ ਕੇ ਨਹੀਂ ਰਹਿ ਸਕਦੀ, ਉਹਦੀ ਸਜ਼ਾ। ਲਵਪ੍ਰੀਤ, ਤੂੰ ਕਦੇ ਸੋਚਿਆ ਹੈ, ਜੇ ਤੇਰੇ ਪੁੱਤ ਦੀ ਜਗ੍ਹਾ ਧੀ ਹੋ ਜਾਂਦੀ ਤੇ ਇਹ ਸੱਸ ਨੇ ਤੇਰੇ ਨਾਲ ਵੀ ਉਹੀ ਕੁਝ ਕਰਨਾ ਸੀ ਜੋ ਕਿਰਨ ਨਾਲ ਹੋ ਰਿਹਾ ਅੱਜ?
ਦੇਖ ਜੈਸਮੀਨ, ਮੈਨੂੰ ਤਾਂ ਇੱਕ ਗੱਲ ਸਮਝ ਆ ਰਹੀ ਹੈ ਵੀ ਜੇ ਨੂੰਹ ਦੇ ਪਹਿਲਾ ਬੱਚਾ ਮੁੰਡਾ ਹੋ ਜਾਵੇ ਨਾ, ਤਾਂ ਬੁੱਕਤ ਉਹਦੀ ਤਾਂ ਹੀ ਪੈਂਦੀ ਆ।
ਮੰਮੀ, ਤੁਹਾਡੀ ਸੋਚ ਨਾ ਹੱਲੇ ਵੀ ਪੁਰਾਣੇ ਜ਼ਮਾਨੇ ਵਾਲੀ ਹੈਗੀ ਹੈ, ਨਵੇਂ ਜ਼ਮਾਨੇ ਵਾਲੀ ਸੋਚ ਰੱਖੋ।
ਦੀਦੀ, ਵੈਸੇ ਗਿਆਨ ਤਾਂ ਤੁਸੀਂ ਸੋਹਣਾ ਦੇ ਲੈਂਦੇ ਹੋ, ਪਰ ਗੱਲ ਹੈਗੀ ਐਵੇਂ ਕਿ ਜੇ ਤੁਹਾਡੇ ਸਹੁਰੇ ਤੁਹਾਡੀ ਬੁੱਕਤ ਪਈ ਹੈ ਨਾ, ਤੇ ਉਹ ਵੀ ਤੁਹਾਡੇ ਮੁੰਡਿਆਂ ਕਰਕੇ ਹੀ ਆ। ਤੁਹਾਨੂੰ ਯਾਦ ਹੀ ਹੋਣਾ ਦੀਦੀ, ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ, ਤੁਸੀਂ ਤੇ ਜੀਜਾ ਜੀ ਇੱਥੇ ਗੇੜਾ ਮਾਰਨ ਆਏ ਸੀਗੇ, ਤੇ ਉਦੋਂ ਜੀਜਾ ਜੀ ਨਾ ਬੜਾ ਹੁੱਬ ਕੇ ਕਹਿੰਦੇ ਹੁੰਦੇ ਸੀਗੇ ਕਿ ਮੇਰੇ ਦੋ ਪੁੱਤਰ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ।
ਇਹ ਜਿਹੜਾ ਮੇਰਾ ਘਰ ਵਾਲਾ ਕਹਿੰਦਾ ਸੀ ਨਾ ਕਿ ਮੇਰੇ ਪੁੱਤਰ ਸੱਜੀਆਂ ਖੱਬੀਆਂ ਬਾਹਾਂ ਨੇ, ਰੱਖੜੀ ਵਾਲੇ ਦਿਨ ਨਾ ਉਹਦਾ ਮੂੰਹ ਵੇਖਿਆ ਕਰ, ਸੋਚਦਾ ਏ ਕਿ ਰੱਬਾ, ਜੇ ਤੂੰ ਮੇਰੇ ਘਰ ਵੀ ਧੀ ਦਿੱਤੀ ਹੁੰਦੀ ਨਾ, ਤੇ ਮੇਰੇ ਪੁੱਤਾਂ ਨੂੰ ਗਵਾਂਢ ਮੱਥੇ ਜਾਣ ਦੀ ਲੋੜ ਨਹੀਂ ਪੈਣੀ ਸੀ ਰੱਖੜੀ ਵਾਲੇ ਦਿਨ। ਜੇ ਹੁਣ ਤੱਕ ਤੇਰੇ ਮੁੰਡੇ ਦਾ ਵੀ ਗੁੱਟ ਸੁੰਨਾ ਨਹੀਂ ਨਾ ਰਿਹਾ, ਤੇ ਕਿਰਨ ਦੀਆਂ ਧੀਆਂ ਕਰਕੇ ਨਹੀਂ ਰਿਹਾ। ਮੰਮੀ, ਮੈਂ ਤਾਂ ਕਈ ਵਾਰ ਹੈਰਾਨ ਹੋ ਜਾਂਦੀ ਹਾਂ ਕਿ ਇੱਕ ਔਰਤ ਹੀ ਦੂਸਰੀ ਔਰਤ ਤੇ ਜ਼ੁਲਮ ਕਰਦੀ ਫਿਰਦੀ ਹੈ।
ਕੁੜੀਏ, ਜਿਹੜੀ ਰੱਖੜੀ ਹੈ ਨਾ, ਉਹ ਸਾਲ 'ਚ ਇੱਕ ਵਾਰ ਆਂਦੀ ਹੈ ਤੇ ਉਹ ਵੀ ਦੋ ਕੁ ਘੰਟੇ ਬੰਨਣੀ ਹੁੰਦੀ ਹੈ। ਉਹ ਕਿਸੇ ਵੀ ਰਿਸ਼ਤੇਦਾਰ ਤੋਂ ਜਾ ਕੇ ਬਣਾ ਲਓ। ਤੇ ਜਿਹੜਾ ਆਪਣੇ ਘਰ 'ਚ ਮੁੰਡਾ ਹੈ ਨਾ, ਉਹ ਸਾਰੀ ਉਮਰ ਮਾਂ-ਬਾਪ ਨੂੰ ਸੁੱਖ ਦਿੰਦਾ ਹੈ।
ਮੰਮੀ, ਤੁਸੀਂ ਨਾ ਇਹ ਚੀਜ਼ ਨਹੀਂ ਸਮਝ ਸਕਦੇ ਕਿਉਂਕਿ ਤੁਹਾਡੇ ਆਪਣਾ ਹੀ ਕੋਈ ਭਰਾ ਨਹੀਂ ਹੈਗਾ। ਤੁਸੀਂ ਵੀ ਤਾਂ ਰੱਖੜੀ ਵਾਲੇ ਦਿਨ ਆ ਚਾਚੇ ਤਾਏ ਦੇ ਮੁੰਡਿਆਂ ਨੂੰ ਹੀ ਰੱਖੜੀ ਬੰਨ੍ਹਦੇ ਹੋ। ਯਾਦ ਹੈ ਤੁਹਾਨੂੰ, ਤੁਸੀਂ ਉਦੋਂ ਵੀ ਕਲਪ ਕੇ ਹੀ ਆਉਂਦੇ ਸੀ, ਉਹ ਵੀ ਨਖਰਿਆਂ ਨਾਲ ਤੁਹਾਡੇ ਤੋਂ ਰੱਖੜੀ ਬਣਵਾਉਂਦੇ ਹੁੰਦੇ ਸੀ।
ਉਹ ਤੇਰੀ ਇਸੇ ਗੱਲ ਦੇ ਵਿੱਚ ਤਾਂ ਜੈਸਮੀਨ ਤੇਰੀ ਗੱਲ ਦਾ ਜਵਾਬ ਹੈ। ਜਦੋਂ ਚਾਚੇ ਤਾਏ ਦੇ ਮੁੰਡੇ ਰੱਖੜੀ ਬਣਾਉਣ ਵੇਲੇ ਨਖਰੇ ਕਰਦੇ ਆ, ਤਾਈਓ ਤਾਂ ਕਹਿੰਦੀ ਆ ਘਰ ਵਿੱਚ ਆਪਣਾ ਹੋਣਾ ਜ਼ਰੂਰੀ ਹੈ।
ਤੁਹਾਨੂੰ ਨਾ ਗੱਲ ਸਮਝ ਵੀ ਆ ਰਹੀ ਹੈ ਤੇ ਪਰ ਤੁਸੀਂ ਸਮਝਣਾ ਨਹੀਂ ਚਾਹ ਰਹੇ। ਮੈਂ ਵੀ ਤਾਂ ਇਹੀ ਕਹਿ ਰਹੀ ਹਾਂ, ਜੇ ਧੀ ਹੈ ਤੇ ਪੁੱਤ ਦਾ ਹੋਣਾ ਵੀ ਜ਼ਰੂਰੀ ਹੈ, ਜੇ ਪੁੱਤ ਹੈ ਤੇ ਧੀ ਦਾ ਹੋਣਾ ਵੀ ਜ਼ਰੂਰੀ ਹੈ।
ਦੇਖੋ ਦੀਦੀ, ਹੁਣ ਤਾਂ ਹਾਥੀ ਵੀ ਨਿਕਲ ਗਿਆ ਤੇ ਉਹਦੀ ਪੂਛ ਵੀ ਨਿਕਲ ਗਈ, ਪਰ ਤੁਸੀਂ ਹਾਥੀ ਨੂੰ ਨਾ ਪੂਛ ਸਮੇਤ ਦੁਬਾਰਾ ਖਿੱਚਦੇ ਪਏ ਹੋ, ਜੋ ਕਿ ਪੋਸੀਬਲ ਨਹੀਂ ਹੈਗਾ।
ਲਵਪ੍ਰੀਤ, ਜੇ ਕਰਨਾ ਚਾਹਵੇ ਨਾ ਇਨਸਾਨ, ਸਭ ਕੁਝ ਕਰ ਸਕਦਾ ਵੈ। ਮੰਮੀ, ਤੁਸੀਂ ਵੀ ਇਸ ਗੱਲ ਤੇ ਗੌਰ ਕਰੋ, ਤੁਹਾਡੇ ਕੋਲ ਰੱਬ ਦਾ ਦਿੱਤਾ ਸਭ ਕੁਝ ਹੈ, ਪੋਤਾ ਵੀ ਹੈ ਤੇ ਪੋਤੀ ਵੀ ਹੈ। ਤੁਸੀਂ ਆਪਣੇ ਬੱਚਿਆਂ 'ਚ ਫਰਕ ਕਰਦੇ ਪਏ ਹੋ, ਜਿੰਨਾ ਕਰਕੇ ਤੁਸੀਂ ਪੋਤੇ ਪੋਤੀਆਂ 'ਚ ਹੀ ਫਰਕ ਕਰੀ ਜਾ ਰਹੇ ਹੋ। ਜੇ ਤੁਸੀਂ ਲਵਪ੍ਰੀਤ ਦੇ ਮੁੰਡੇ ਨੂੰ ਚੰਗੀ ਸਿੱਖਿਆ ਦੇਵੋ ਨਾ, ਤਾਂ ਉਹ ਮਨਪ੍ਰੀਤ ਤੇ ਸਵਰਨੇ ਦਾ ਪੁੱਤ ਬਣ ਕੇ ਖੜਾ ਹੋ ਸਕਦਾ ਵੈ, ਪਰ ਨਹੀਂ, ਤੁਸੀਂ ਤੇ ਆਪ ਹੀ ਫਰਕ ਪਾਉਂਦੇ ਪਏ ਹੋ ਬੱਚਿਆਂ 'ਚ।
ਵੈਸੇ ਦੀਦੀ ਇੱਕ ਗੱਲ ਕਹਾਂ, ਮੈਂ ਆਪਣੇ ਮੁੰਡੇ ਦੇ ਫਿਊਚਰ ਨੂੰ ਲੈ ਕੇ ਨਾ ਕਲੀਅਰ ਆ। ਜਿਵੇਂ ਉਹ ਅਠਾਰਾਂ ਸਾਲਾਂ ਦਾ ਹੋਇਆ, ਮੈਂ ਉਹਨੂੰ ਕੈਨੇਡਾ ਭੇਜ ਦੇਣਾ, ਤੇ ਜਦੋਂ ਉਹੀ ਕੈਨੇਡਾ ਚਲੇ ਗਿਆ ਤੇ ਇੱਥੇ ਇੱਕ ਮੁੰਡੇ ਦੀ ਤੇ ਜ਼ਰੂਰਤ ਹੈਗੀ ਆ ਨਾ, ਤੇ ਇਸੇ ਕਰਕੇ ਮੈਨੂੰ ਮੰਮੀ ਦੀ ਗੱਲ ਨਾ ਸਹੀ ਲੱਗਦੀ ਆ। ਹੁਣ ਮੰਮੀ ਦੀ ਸੋਚ ਆ ਕਿ ਮੇਰੇ ਦੋਨਾਂ ਨੋਹਾਂ ਦੇ ਇੱਕ ਇੱਕ ਪੁੱਤ ਹੋਵੇ, ਜੇ ਇੱਕ ਬਾਹਰ ਚਲ ਗਿਆ ਇੱਥੇ ਇੱਕ ਤੇ ਹੋਣਾ ਜ਼ਰੂਰੀ ਹੈ ਨਾ, ਕਿਉਂਕਿ ਦਾਦੀ ਦੇ ਅਕਸਰ ਪੋਤੇ ਨਾਲ ਹੀ ਬਣਦੀ ਆ, ਪੋਤੀਆਂ ਨਾਲ ਨਹੀਂ। ਹੁਣ ਦੀਦੀ ਤੁਸੀਂ ਇਹ ਨਾ ਕਹਿ ਦਿਓ ਕਿ ਆਪਾਂ ਕਿਰਨ ਨੂੰ ਕਹਿ ਦਿੰਦੇ ਆ ਤੀਜਾ ਚਾਂਸ ਲੈ ਲੇ, ਪਰ ਦੀਦੀ ਇਸ ਚੀਜ਼ ਦੀ ਵੀ ਕੀ ਗਰੰਟੀ ਹੈ ਕਿ ਮੁੰਡਾ ਹੀ ਹੋਊਗਾ।
ਉਹ ਕਮਲੀਏ, ਇੱਥੇ ਤਾਂ ਇਨਸਾਨ ਦੀ ਗਰੰਟੀ ਨਹੀਂ ਹੈਗੀ, ਤੁਸੀਂ ਤਾਂ ਕੁੱਖਾਂ ਨੂੰ ਲੈ ਕੇ ਖੇਡੀ ਜਾਂਦੀ ਪਿਓ। ਮੰਨ ਲੈ ਜੇ ਬੈਠੇ ਬੈਠੇ ਤੇਰਾ ਪਟਾਕਾ ਪੈ ਜੇ ਤੇ ਫਿਰ ਤੇਰੇ ਮੁੰਡੇ ਦਾ ਕੀ ਬਣੇ? ਮੰਮੀ, ਤੁਹਾਨੂੰ ਪਤਾ ਹੈ ਕਿ ਤੁਹਾਡੇ ਸਾਹ ਸੱਤ ਕਿੰਨੇ ਨੇ? ਇਹ ਉਮਰੇ ਨਾ ਬੰਦੇ ਨੂੰ ਰੱਬ ਦਾ ਨਾਂ ਲੈਣਾ ਚਾਹੀਦਾ ਵਾ ਤੇ ਆਪਣੇ ਪਰਿਵਾਰ ਨੂੰ ਜੋੜ ਕੇ ਰੱਖਣਾ ਚਾਹੀਦਾ ਵਾ, ਤਾਂ ਕਿ ਉਹਦੇ ਜਾਣ ਤੋਂ ਬਾਅਦ ਉਹਨੂੰ ਠੰਡ ਤਾਂ ਪਵੇ ਕਿ ਮੇਰਾ ਪਰਿਵਾਰ ਇਕੱਠਾ ਹੈ। ਤੁਸੀਂ ਦੋਨੋਂ ਨਾ ਨਹੀਂ ਸਮਝ ਸਕਦੇ, ਜਦ ਤੱਕ ਤੁਹਾਨੂੰ ਰੱਬ ਦੀ ਮਾਰ ਨਹੀਂ ਨਾ ਪੈਂਦੀ, ਤੁਹਾਨੂੰ ਦੋਨਾਂ ਨੂੰ ਅਕਲ ਨਹੀਂ ਆਣੀ। ਤੁਸੀਂ ਦੋਨੋਂ ਹੱਸੀ ਕਿਉਂ ਜਾਂਦੀਆਂ ਹੋ?
ਆ ਤੈਨੂੰ ਆਈ ਨੂੰ ਚਾਰ ਦਿਨ ਹੋ ਗਏ, ਤੂੰ ਇੰਨਾ ਜ਼ੋਰ ਲਾ ਲਿਆ, ਤੇ ਮਨਪ੍ਰੀਤ ਉਹ ਤਾਂ ਸਾਨੂੰ ਦਸ ਮਹੀਨੇ ਤੋਂ ਜ਼ੋਰ ਲਾਂਦਾ ਪਿਆ। ਅਸੀਂ ਜੇ ਜਦ ਨਾ ਸੁਧਰੀਆਂ ਤੇ ਹੁਣ ਕੀ ਸੁਧਰਾਂਗੀਆਂ?
ਹਾਂਜੀ ਦੀਦੀ, ਜੇ ਤੁਸੀਂ ਹੋਰ ਵੀ ਕੋਈ ਗਿਆਨ ਦੇਣਾ ਨਾ ਦੇ ਸਕਦੇ ਹੋ, ਪਰ ਸਾਡੇ ਨਾ ਉੱਤੋਂ ਹੀ ਲੰਘ ਜਾਂਦਾ।
ਕੋਈ ਗੱਲ ਨਹੀਂ, ਜੇ ਤੁਸੀਂ ਸੋਚ ਹੀ ਲਿਆ ਕਿ ਆਪਾਂ ਕਿਰਨ ਨੂੰ ਭੇਜ ਕੇ ਹੀ ਰਹਿਣਾ ਵੈ ਤੇ ਸ਼ਾਮ ਤੱਕ ਉਹਦੇ ਮੰਮੀ ਆਂਦੇ ਪਏ ਨੇ ਤੇ ਕਿਰਨ ਚਲੀ ਜਾਏਗੀ। ਮੰਮੀ, ਇੱਕ ਗੱਲ ਯਾਦ ਰੱਖਣਾ, ਜਦੋਂ ਰੱਬ ਨੇ ਤੁਹਾਨੂੰ ਮੁੱਦੇ ਬੂ ਸੁੱਟਿਆ ਨਾ ਤੇ ਚੁੱਕਣਾ ਕਿਸੇ ਨੇ ਨਹੀਂ।
ਮੰਮੀ ਵੈਸੇ ਨਾ ਉਹ ਗੱਲ ਨਹੀਂ ਹੋਈ, ਜੇ ਉਂਝ ਡਿੱਗਦੀ ਤਾਂ ਚੱਕ ਲੈਂਦੇ।
ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ? ਹਾਂ, ਪਾਗਲ ਜਿਹੀ। ਸ਼ੁਕਰ ਹੈ ਉਹਦਾ ਪੇਕਾ ਆਊਗਾ ਤੇ ਲੈ ਕੇ ਜਾਊਗਾ ਉਹਨੂੰ।
ਮੰਮੀ, ਕੀ ਗੱਲ, ਤੁਸੀਂ ਫੋਨ ਕਿਉਂ ਕੀਤਾ ਰੋਂਦੇ ਹੋਏ ਨੇ? ਮੈਨੂੰ ਤਾਂ ਟੈਨਸ਼ਨ ਹੋ ਗਈ, ਪਤਾ ਨਹੀਂ ਕੀ ਹੋ ਗਿਆ। ਤੇ ਰਾਧਿਕਾ, ਤੂੰ ਉੱਤੇ ਕੀ ਕਰਦੀ ਆ? ਤੈਨੂੰ ਪਤਾ ਨਹੀਂ ਮੰਮੀ ਟੈਨਸ਼ਨ 'ਚ ਆ, ਤੇ ਤੂੰ ਬਾਹਰ ਖੜੀ ਕੀ ਕਰਦੀ ਸੀ? ਦੱਸ ਮਾਂ, ਕੀ ਹੋਇਆ?
ਮੰਮੀ, ਕੀ ਹੋ ਗਿਆ? ਕੱਲ ਸ਼ਾਮ ਤੱਕ ਮੈਂ ਜਲਦੀ ਜਲਦੀ ਪੇਕਿਆਂ ਤੋਂ ਆਈ ਆਂ, ਮੇਰਾ ਉੱਥੇ ਦਿਲ ਨਹੀਂ ਸੀ ਲੱਗਦਾ ਪਿਆ ਤੇ ਤਿੰਨੋਂ ਜਾਣੀਆਂ ਜਾ ਕੇ ਅਸੀਂ ਗੋਲ ਗੱਪੇ ਖਾ ਕੇ ਆਈਆਂ, ਵਧੀਆ ਹੱਸੀ ਖੇਡੀ ਜਾਂਦੀਆਂ ਸੀ। ਸਵੇਰ ਦੀਆਂ ਵਧੀਆ ਠੀਕ ਠਾਕ ਆਂਗੇ ਤੇ ਮੈਂ ਵੀ ਮੰਮੀ ਨੂੰ ਕਹੀ ਜਾਂਦੀ ਕਿ ਸਬਜ਼ੀ ਮੈਂ ਬਣਾਉਣੀ ਆ। ਵਧੀਆ ਹੱਸਦੇ ਖੇਡਦੇ ਪਏ ਆ ਮੰਮੀ, ਹੁਣ ਕੀ ਗੱਲ ਹੋ ਗਈ?
ਰਾਧਿਕਾ, ਤੂੰ ਹੀ ਕਹਿੰਦੀ ਸੀਗੀ ਬਈ ਹੁਣ ਨਾ ਕਿਰਨ ਦੀ ਨਨਾਣ ਆ ਗਈ ਏ ਤੇ ਸਾਰਾ ਕੁਝ ਠੀਕ ਹੋ ਜਾਊਗਾ, ਤੇ ਮੈਨੂੰ ਨਾ ਕਿਰਨ ਦੀ ਨਨਾਣ ਦਾ ਹੀ ਫੋਨ ਆਇਆ ਵੀ ਆ ਕੇ ਨਾ ਆਪਣੀ ਕਿਰਨ ਨੂੰ ਲੈ ਜਾਓ। ਅਗਲੀ ਇਹ ਵੀ ਕਹਿ ਸਕਦੀ ਸੀ ਵੀ ਆ ਜਾਓ, ਤੁਹਾਡੇ ਨਾਲ ਕੋਈ ਗੱਲ ਕਰਨੀ ਏ। ਉਹਨੇ ਇਹ ਕਿਉਂ ਕਿਹਾ ਵੀ ਆ ਜਾਓ ਤੇ ਆਪਣੀ ਕਿਰਨ ਨੂੰ ਲੈ ਜਾਓ?
ਕੀ ਪਤਾ ਮਾਂ, ਕਿਰਨ ਨੂੰ ਸਾਡੀ ਯਾਦ ਆਉਂਦੀ ਹੋਵੇ, ਉਹ ਨਾ ਫੋਨ ਕਰ ਪਾਉਂਦੀ ਹੋਵੇ, ਉਹਨੇ ਫੋਨ ਕਰਤਾ ਹੋਵੇ ਵੀ ਹਾਂਜੀ, ਆ ਕੇ ਕਿਰਨ ਨੂੰ ਮਿਲ ਜਾਓ।
ਨਹੀਂ ਰਮਨ ਨਹੀਂ, ਮੈਨੂੰ ਤਾਂ ਨਾ ਉਹਦੀ ਆਵਾਜ਼ ਤੋਂ ਇਸ ਤਰ੍ਹਾਂ ਲੱਗ ਰਿਹਾ ਸੀ ਵੀ ਹੁਣ ਆਪਣੀ ਕਿਰਨ ਦਾ ਨਾ ਉੱਥੋਂ ਦਾਣਾ ਪਾਣੀ ਖਤਮ ਹੈ।
ਤੇ ਮੰਮੀ, ਸਹੀ ਹੈ ਨਾ ਫਿਰ, ਕੁੜੀ ਘੱਟੋ ਘੱਟ ਆਰ ਪਾਰ ਤਾਂ ਹੋਊਗੀ। ਜਦੋਂ ਤੱਕ ਸਾਨੂੰ ਨਹੀਂ ਪਤਾ ਸੀ ਵੀ ਸਾਡੀ ਕੁੜੀ ਕਿੱਥੇ ਹੈ ਤੇ ਕੀ ਕਰਦੀ ਪਈ ਹੈ, ਉਦੋਂ ਤੱਕ ਸਾਨੂੰ ਟੈਨਸ਼ਨ ਤਾਂ ਨਹੀਂ ਸੀਗੀ ਨਾ ਵੀ ਕੀ ਕਰਦੀ ਪਈ ਹੈ, ਕੀ ਨਹੀਂ ਕਰਦੀ ਪਈ। ਆ ਜਦ ਦਾ ਪਤਾ ਲੱਗਾ ਕਿਰਨ ਦਾ, ਉਹਦੀ ਤੁਸੀਂ ਨਿੱਤ ਨਵੀਂ ਰੋਜ਼ ਟੈਨਸ਼ਨ ਲਈ ਹੁੰਦੀ ਹੈ। ਹੁਣ ਮੰਮੀ, ਸਾਨੂੰ ਜੇ ਪਤਾ ਹੀ ਹੈ ਸਾਡੀ ਧੀ ਉਸ ਘਰ ਦੇ ਵਿੱਚ ਨਰਕ ਭੋਗਦੀ ਪਈ ਹੈ, ਤੇ ਅਸੀਂ ਜਾ ਕੇ ਉਹਨੂੰ ਉਧਰ ਲੈ ਆਉਂਦੇ ਹਾਂ, ਨਾਲ ਉਹਦੀਆਂ ਛੋਟੀਆਂ ਛੋਟੀਆਂ ਕੁੜੀਆਂ ਵੀ ਤਾਂ ਹੈ, ਤੇ ਅਸੀਂ ਇੰਨੇ ਗਏ ਗੁਜਰੇ ਨਹੀਂ ਉਹਨੂੰ ਤੇ ਉਹਦੀਆਂ ਧੀਆਂ ਨੂੰ ਪਾਲ ਨਾ ਸਕੀਏ।
ਮਹੱਲੇ ਵਾਲਿਆਂ ਨੂੰ ਕੀ ਜਵਾਬ ਦਵਾਂਗੇ? ਅਗਲੇ ਕਹਿਣਗੇ ਕੁੜੀ ਭੱਜ ਕੇ ਵੀ ਗਈ ਤੇ ਫੇਰ ਵੀ ਅੱਗੇ ਜਾ ਕੇ ਵਸੀ ਨਹੀਂ।
ਮੰਮੀ, ਭੈਣ ਦੀ ਛਿੱਕੀ ਹੈ ਨਾ ਮਹੱਲੇ ਵਾਲਿਆਂ ਦੀ। ਜਦੋਂ ਆਪਣੀ ਕੁੜੀ ਭੱਜ ਕੇ ਗਈ ਸੀ, ਉਦੋਂ ਤਾਂ ਸਾਲਾ ਕੋਈ ਆਪਣੀ ਸਾਰ ਨਹੀਂ ਲੈਣ ਆਇਆ। ਹੁਣ ਆਉਣ ਦੇਖੀ ਚੱਲ, ਕੱਲੇ ਕੱਲੇ ਦੇ ਗਲ 'ਚ ਬਾਹਾਂ ਪਾਉ।
ਠੰਡਾ ਰਹਿ ਠੰਡਾ, ਹੁਣ ਤੂੰ ਮਹੱਲੇ ਵਾਲਿਆਂ ਨਾਲ ਬੈਰ ਕਮਾਣਾ?
ਬਸ ਠੀਕ ਆ ਫਿਰ, ਜੋ ਉਹਨੇ ਕੀਤਾ ਸੀ ਉਹਨੂੰ ਆਪਦੇ ਕਰਮਾਂ ਦੀ ਸਜ਼ਾ ਮਿਲ ਗਈ। ਹੁਣ ਉਹਦੇ ਉੱਤੇ ਕੋਈ ਉਂਗਲੀ ਨਹੀਂ ਚੱਕ ਸਕਦਾ। ਜੇ ਉਂਗਲੀ ਚੱਕੂਗਾ, ਉਹਨਾਂ ਦੀ ਉਂਗਲੀਆਂ ਭੰਨ ਦੂੰ ਮੈਂ।
ਵੀਰੇ, ਆਪਾਂ ਐਵੇਂ ਹੀ ਬਿਨਾਂ ਗੱਲ ਤੋਂ ਆਪਸ 'ਚ ਬਹਿਸ ਹੀ ਕਿਉਂ ਜਾਂਦੇ ਆ? ਉੱਠੋ, ਆਪਾਂ ਉਸ ਘਰ 'ਚ ਜਾ ਕੇ ਨਾ ਮਾਹੌਲ ਤਾਂ ਦੇਖੀਏ, ਪਤਾ ਨਹੀਂ ਕਿਹੜੇ ਮਾਹੌਲ 'ਚ ਆਪਣੀ ਕੁੜੀ ਬੈਠੀ ਹੈ।
ਹੈਲੋ ਪਵਨ, ਜੋ ਵੀ ਕੰਮ ਕਰਦਾ ਪਿਆ ਨਾ ਵਿੱਚ ਹੀ ਛੱਡ ਦੇ, ਤੂੰ ਗੱਡੀ ਲੈ ਕੇ ਆ ਜਾ, ਆਪਾਂ ਜਾਣਾ। ਆ ਜਾ ਜਲਦੀ। ਮੰਮੀ, ਹੁਣੀ ਤੁਰੋ, ਆਪਾਂ ਉੱਥੇ ਜਾ ਕੇ ਦੇਖੀਏ ਕੀ ਇਹਨਾਂ ਕਰਦੇ ਪਏ ਆ। ਅੱਜ ਨਹੀਂ ਇਹਨਾਂ ਨੂੰ ਛੱਡਣਾ ਮੈਂ।
ਤੂੰ ਰਹਿਣ ਦੇ, ਮੈਂ ਤੇ ਰਾਧਿਕਾ ਜਾਣਦੇ ਆ, ਤੂੰ ਜਾ ਕੇ ਨਾ ਉੱਥੇ ਕੋਈ ਨਵਾਂ ਹੀ ਕੰਮ ਵਧਾਏਂਗਾ।
ਮੰਮੀ ਸਹੀ ਕਹਿ ਰਹੇ ਨੇ ਜੀ। ਰਾਧਿਕਾ, ਤੂੰ ਵੀ ਰਹਿਣ ਦੇ, ਬੱਚੇ ਸੰਭਾਲ, ਆਪਾਂ ਮੰਮੀ ਦੋਨੋਂ ਹੀ ਜਾ ਆਉਂਦੇ ਆ।
ਦੀਪੀ, ਤੂੰ ਤਾਂ ਨਾ ਰਹਿਣ ਹੀ ਦੇ, ਜਿਹੜੀ ਇੱਥੇ ਮੇਰੀ ਕੁੜੀ ਨੂੰ ਨਹੀਂ ਛੱਡਦੀ ਸੀ, ਉਹ ਸਹੁਰੇ ਜਾ ਕੇ ਨਾ ਹੋਰ ਭੰਡੂਗੀ।
ਨਹੀਂ ਨਹੀਂ ਮੰਮੀ, ਹੁਣ ਨਾ ਹਰਦੀਪ ਦੀਦੀ ਪਹਿਲਾਂ ਵਰਗੇ ਨਹੀਂ ਰਹੇ, ਇਹ ਕਾਫੀ ਬਦਲ ਗਏ ਨੇ। ਹੁਣ ਤਾਂ ਕਿਰਨ ਦੇ ਹਿੱਤ ਦੀਆਂ ਗੱਲਾਂ ਕਰਦੇ ਨੇ।
ਮੰਮੀ, ਗੱਲ ਪਤਾ ਕੀ ਹੈਗੀ? ਇੱਕ ਵਾਰ ਨਾ ਅੰਸ਼ੂ ਪੜ੍ਹਾਈ ਕਰਦੀ ਪਈ ਸੀ, ਉਹਨੇ ਪੜ੍ਹਦੇ ਪੜ੍ਹਦੇ ਮੈਨੂੰ ਇੱਕ ਸਵਾਲ ਪੁੱਛ ਲਿਆ ਕਿ ਜਿੱਦਾਂ ਤੁਸੀਂ ਮੇਰੀ ਭੂਆ ਨੂੰ ਤੰਗ ਕਰਦੇ ਹੋ, ਕੱਲ ਨੂੰ ਮੇਰਾ ਵਿਆਹ ਹੋਊਗਾ, ਮੈਨੂੰ ਉੱਥੇ ਕੋਈ ਤੰਗ ਕਰੂਗਾ, ਫਿਰ ਤੁਸੀਂ ਕੀ ਕਰੋਗੇ? ਮੰਮੀ, ਉਸ ਗੱਲ ਨੇ ਨਾ ਮੈਨੂੰ ਅੰਦਰੋਂ ਅੰਦਰ ਹੀ ਚੀਰ ਕੇ ਰੱਖਤਾ। ਉਸ ਤੋਂ ਬਾਅਦ ਨਾ ਮੈਂ ਇੱਕ ਗੱਲ ਦਿਮਾਗ ਦੇ ਵਿੱਚ ਪਾ ਲਈ ਕਿ ਅੰਸ਼ੂ ਤਾਂ ਮੇਰੀ ਧੀ ਹੈਗੀ ਹੈਗੀ ਆ, ਇਸ ਘਰ ਦੀ ਧੀ ਵੀ ਨਾ ਮੇਰੀ ਧੀ ਅੱਜ ਤੋਂ ਬਾਅਦ। ਤੇ ਹੁਣ ਮੈਂ ਨਾ ਤੁਹਾਡੇ ਨਾਲ ਉੱਥੇ ਜਾਊਂਗੀ ਤੇ ਫੈਸਲਾ ਖੁਦ ਨਾਲ ਜਾ ਕੇ ਕਰਵਾ ਕੇ ਆਊਂ।
ਹਰਦੀਪ, ਸ਼ੁਕਰ ਹੈ ਤੈਨੂੰ ਵੀ ਪਤਾ ਲੱਗ ਗਿਆ ਵੀ ਨਨਾਣ ਭਰਜਾਈ ਦਾ ਕੀ ਰਿਸ਼ਤਾ ਹੁੰਦਾ ਹੈ।
ਮੰਮੀ, ਭਰਜਾਈਆਂ ਨੂੰ ਨਾ ਇੱਕ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ। ਜਦੋਂ ਤੁਸੀਂ ਬਗਾਨਾ ਘਰ ਆ ਕੇ ਸਾਂਭ ਲੂਗੀਆਂ ਨਾ, ਤਾਂ ਤੁਹਾਡਾ ਪੇਕਾ ਘਰ ਤੁਹਾਡੀਆਂ ਭਰਜਾਈਆਂ ਆ ਕੇ ਸਾਂਭ ਲੈਣਗੀਆਂ।
ਚਲੋ ਜੇ ਇਹ ਗੱਲ ਸਾਰੇ ਪਰਿਵਾਰ ਸਮਝ ਜਾਣ ਨਾ, ਤੇ ਨਨਾਣ ਭਰਜਾਈ ਦਾ ਕਦੇ ਰਿਸ਼ਤਾ ਨਾ ਖਰਾਬ ਹੋਵੇ। ਚਲੋ ਮਾਤਾ, ਚੱਲੀਏ ਆਪਾਂ।
ਦੇਖੋ ਜੀ, ਇਹ ਕੋਈ ਡਿਵੋਰਸ ਦੇ ਪੇਪਰਸ ਨਹੀਂ ਹੈਗੇ, ਇਹ ਸਿਰਫ ਇੱਕ ਐਗਰੀਮੈਂਟ ਹੈ ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਤੁਸੀਂ ਆਪਣੀ ਵਾਈਫ ਕਿਰਨਦੀਪ ਦੇ ਨਾਲ ਨਹੀਂ ਰਹਿਣਾ ਚਾਹੁੰਦੇ ਸੀ ਤੇ ਅੱਜ ਤੋਂ ਬਾਅਦ ਤੁਹਾਡਾ ਉਹਦੀਆਂ ਕੁੜੀਆਂ ਦੇ ਨਾਲ ਵੀ ਕੋਈ ਰਿਸ਼ਤਾ ਨਹੀਂ ਹੈਗਾ ਤੇ ਹੁਣ ਤੁਹਾਡੇ ਰਾਹ ਵੱਖਰੇ ਤੇ ਉਹਨਾਂ ਦੇ ਰਾਹ ਵੱਖਰੇ ਹੋਣਗੇ।
ਉਹ ਕੁੜੀਏ, ਇਹਦੇ ਵਿੱਚ ਲਿਖਿਆ ਵੀ ਅਸੀਂ ਇਹਨੂੰ ਚੌਦਾਂ ਲੱਖ ਰੁਪਏ ਦੇਣ ਲੱਗੇ ਆ। ਨਾਲੇ ਐਗਰੀਮੈਂਟ ਤਾਂ ਤਿੰਨ ਮਹੀਨੇ ਵਾਸਤੇ ਹੁੰਦੇ ਆ, ਜੇ ਤਿੰਨ ਮਹੀਨੇ ਤੋਂ ਬਾਅਦ ਫੇਰ ਆ ਗਈ ਫੇਰ?
ਤੁਹਾਡੇ ਨਾ ਵਾਲ ਚਿੱਟੇ ਆ ਗਏ ਪਰ ਤੁਹਾਨੂੰ ਅਕਲ ਨਹੀਂ ਆਈ। ਸਾਡੀ ਕੁੜੀ ਬਿਨਾਂ ਵਿਆਹ ਕਰਾਏ ਇੱਥੇ ਰਹੀ ਜਾਂਦੀ ਸੀ, ਉਦੋਂ ਤਾਂ ਉਹਨੇ ਤੰਗ ਨਾ ਕੀਤਾ ਤੇ ਹੁਣ ਕੀ ਤੰਗ ਕਰੂਗੀ?
ਤੁਹਾਡਾ ਗੁੱਸਾ ਕਰਨਾ ਵੀ ਨਾ ਜਾਇਜ਼ ਹੈ। ਜਦ ਕਿਰਨ ਤੇ ਸਵਰਨ ਨੇ ਮਨ ਬਣਾ ਹੀ ਲਿਆ ਕਿ ਅਸੀਂ ਦੋਨਾਂ ਨੇ ਇਕੱਠੇ ਨਹੀਂ ਰਹਿਣਾ, ਤੇ ਅਸੀਂ ਧੱਕਾ ਵੀ ਨਹੀਂ ਕਰ ਸਕਦੇ। ਮੰਮੀ ਤੇ ਸਵਰਨ ਤੇ ਲਵਪ੍ਰੀਤ ਦਾ ਰਿਸ਼ਤਾ ਕਿਰਨ ਨਾਲ ਬੇਸ਼ੱਕ ਖਤਮ ਹੋ ਜੇ, ਪਰ ਮਨਪ੍ਰੀਤ ਤੇ ਮੇਰਾ ਰਿਸ਼ਤਾ ਹਮੇਸ਼ਾ ਰਹੇਗਾ।
ਹੈ ਤੇ ਭਾਵੇਂ ਨਾ ਇਹ ਕਾਗਜ਼ ਨੇ, ਪਰ ਇਹਨਾਂ ਦੇ ਉੱਤੇ ਸਾਈਨ ਕਰਨ ਨਾਲ ਨਾ ਤੁਹਾਡੀ ਦੋਨਾਂ ਦੀ ਜ਼ਿੰਦਗੀ ਨਾ ਬਦਲ ਜਾਣੀ ਹੈ। ਮੈਂ ਤਾਂ ਕਹਿੰਨੀ ਆ ਬੇਟਾ, ਤੁਸੀਂ ਨਾ ਇੱਕ ਵਾਰੀ ਸਾਈਡ ਤੇ ਹੋ ਕੇ ਨਾ ਗੱਲ ਕਰ ਲਓ।
ਦੀਦੀ, ਸਾਡੇ ਰਿਸ਼ਤੇ ਵਿੱਚ ਨਾ ਇੰਨੀਆਂ ਕੁ ਦਰਾਰਾਂ ਆ ਗਈਆਂ, ਜੇ ਅਸੀਂ ਭਰਨ ਤੇ ਆਈਏ ਨਾ ਸਾਰੀ ਜ਼ਿੰਦਗੀ ਲੰਘ ਜੂਗੀ, ਆ ਭਰੀਆਂ ਨਹੀਂ ਜਾਣੀਆਂ।
ਦੇਖੋ, ਰਹਿਣ ਦਾ ਮਨ ਵੀ ਉੱਥੇ ਹੀ ਕਰਦਾ ਹੈ ਜਿਹਦੇ ਨਾਲ ਰਹਿਣ ਦਾ ਦਿਲ ਹੋਵੇ। ਜਦੋਂ ਹੁਣ ਕਿਰਨ ਨੇ ਫੈਸਲਾ ਕਰ ਹੀ ਲਿਆ ਕਿ ਮੈਂ ਤੁਹਾਡੇ ਨਾਲ ਨਹੀਂ ਰਹਿਣਾ, ਤੇ ਮੇਰਾ ਵੀ ਫੈਸਲਾ ਹੈ ਕਿ ਮੈਂ ਕਿਰਨ ਨਾਲ ਨਹੀਂ ਰਹਿਣਾ। ਇਸ ਕਰਕੇ ਰਾਹ ਸਾਡੇ ਵੱਖੋ ਵੱਖ ਹੈਗੇ।
ਮੈਂ ਤੁਹਾਨੂੰ ਕਦੋਂ ਮਨਾ ਕੀਤਾ ਕਿ ਮੈਂ ਤੁਹਾਡੇ ਨਾਲ ਨਹੀਂ ਰਹਿਣਾ? ਤੁਹਾਡੀ ਮਾਂ ਦੀ ਡਿਮਾਂਡ ਹੀ ਉਹੀ ਹੈ ਜੋ ਮੇਰੇ ਹੱਥ ਨਹੀਂ ਹੈ, ਉਸ ਰੱਬ ਦੇ ਹੱਥ ਹੈ।
ਆਂਟੀ ਜੀ, ਮੈਂ ਨਾ ਵਕੀਲ ਹਾਂ। ਰੋਜ਼ ਇਦਾਂ ਦੇ ਕੇਸ ਦੇਖੀਦੇ ਨੇ ਜਿਹਦੇ ਵਿੱਚ ਕੋਈ ਮੁੰਡਾ ਨਸ਼ੇ ਕਰਦਾ ਪਿਆ ਤੇ ਕੋਈ ਤਾਂ ਆਪਣੇ ਮਾਪਿਆਂ ਨੂੰ ਹੀ ਛੱਡੀ ਬੈਠਾ। ਤੇ ਮੈਂ ਤਾਂ ਇਹੀ ਕਹਿੰਨੀ ਆ ਕਿ ਜਿਹੜੇ ਘਰ ਦੇ ਵਿੱਚ ਧੀਆਂ ਹੋਣ ਨਾ, ਉਹ ਤਾਂ ਘਰ ਹੀ ਬੜਾ ਕਰਮਾਂ ਵਾਲਾ ਹੁੰਦਾ। ਕੀ ਗਰੰਟੀ ਹੈ ਕਿ ਜਿਹੜੇ ਪੋਤੇ ਦੀ ਤੁਸੀਂ ਆਸ ਲਾ ਕੇ ਬੈਠੇ ਹੋ ਕਿ ਉਹ ਤੁਹਾਨੂੰ ਸੁੱਖ ਦੇਵੇਗਾ?
ਮੰਮੀ, ਤੁਸੀਂ ਵੀ ਇੱਥੇ, ਬਾਈ ਤੂੰ ਵੀ ਇੱਥੇ ਤੇ ਮੈਂ ਵੀ ਇੱਥੇ। ਕਿਸੇ ਟਾਈਮ ਇਹ ਘਰ ਨਾ ਕੁੜੀਆਂ ਨੂੰ ਤਰਸੂਗਾ।
ਵੀਰ, ਇੱਕ ਗੱਲ ਯਾਦ ਰੱਖੀ, ਜਿਹੜੀ ਚੀਜ਼ ਸੌਖੀ ਮਿਲ ਜੇ ਨਾ, ਉਹਦੀ ਕਦਰ ਨਹੀਂ ਹੁੰਦੀ। ਜਿਹੜੀ ਚੀਜ਼ ਮਿੰਨਤਾਂ ਪਾ ਪਾ ਕੇ ਮਿਲੇ ਨਾ, ਉਹਦੀ ਕਦਰ ਬਹੁਤ ਹੁੰਦੀ ਏ। ਇਹ ਬੰਦਿਆਂ ਨੂੰ ਸੌਖੀ ਮਿਲ ਗਈ ਤਾਂ ਕਰਕੇ ਭੂਤਰੇ ਫਿਰਦੇ ਨੇ।
ਮੈਂ ਇਹ ਨਹੀਂ ਕਹਿੰਦੀ ਵੀ ਮੈਂ ਹਰ ਜਗ੍ਹਾ ਸਹੀ ਆ, ਮੈਂ ਵੀ ਕਿਤੇ ਨਾ ਕਿਤੇ ਗਲਤ ਹੋ ਸਕਦੀ ਆ, ਪਰ ਇੱਕ ਮਾਂ ਨੂੰ ਆਪਣੇ ਪੁੱਤ ਦੀ ਖੁਸ਼ੀ ਚਾਹੀਦੀ ਹੈ। ਜਿਸ ਗੱਲ 'ਚ ਮੇਰਾ ਪੁੱਤ ਖੁਸ਼ ਹੈ, ਇਸ ਕਰਕੇ ਮੈਂ ਵੀ ਉਹਦੇ ਨਾਲ ਆ।
ਆਂਟੀ, ਗੱਲ ਹੈਗੀ ਇਦਾਂ ਕਿ ਤੁਹਾਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਨਾ, ਉਹ ਟਾਈਮ ਤੇ ਮਿਲ ਗਈਆਂ, ਤਾਂ ਤੁਹਾਨੂੰ ਉਹ ਚੀਜ਼ਾਂ ਦੀ ਨਾ ਕਦਰ ਨਹੀਂ ਹੈਗੀ। ਕੁਝ ਕੁ ਘਰ ਉਹ ਵੀ ਹੈਗੇ ਨੇ ਜਿਹੜੇ ਛੇ ਛੇ ਸੱਤ ਸੱਤ ਸਾਲ ਬਾਅਦ ਵੀ ਬੱਚੇ ਦੀ ਵੇਟ ਕਰਦੇ ਆ ਤੇ ਰੱਬ ਅੱਗੇ ਜਾ ਕੇ ਇੱਕੋ ਹੀ ਗੱਲ ਕਹਿੰਦੇ ਆ ਕਿ ਚਾਹੇ ਔਲਾਦ ਦੇਣੀ ਹੈ, ਧੀ ਦੇ ਦੇ, ਪਰ ਦੇ ਜ਼ਰੂਰ। ਤੇ ਜਿੰਨਾ ਘਰਾਂ 'ਚ ਧੀਆਂ ਹੁੰਦੀਆਂ ਨਾ, ਬਰਕਤਾਂ ਵੀ ਉਹਨਾਂ ਘਰਾਂ 'ਚ ਹੀ ਹੁੰਦੀਆਂ।
ਗੱਲਾਂ ਉੱਥੇ ਹੁੰਦੀਆਂ ਨੇ ਜਿੱਥੇ ਫੈਸਲੇ ਲੈਣੇ ਹੋਣ। ਇੱਥੇ ਤਾਂ ਫੈਸਲਾ ਅਸੀਂ ਲਈ ਬੈਠੇ ਆ। ਆ ਲੈ।
ਓ ਤਮੀਜ਼ ਨਾਲ, ਤੇਰੇ ਘਰੇ ਬੈਠਾ, ਇੱਥੇ ਹੀ ਡੂਸ ਸਿੱਟੂ ਤੇਰੇ ਮੈਂ। ਧਿਆਨ ਨਾਲ ਬੋਲ ਉਹਨੂੰ।
ਆ ਲੋ ਕਿਰਨ ਜੀ, ਸਾਈਨ ਕਰ ਦਿਓ।
ਮੰਮੀ, ਆ ਸਾਈਨ ਕਰਨ ਤੋਂ ਬਾਅਦ ਆਪਾਂ ਫਿਰ ਤਾਂ ਨਹੀਂ ਇੱਥੇ ਆਣਾ?
ਨਾ ਨਾ ਪੁੱਤ, ਅੱਜ ਤੋਂ ਬਾਅਦ ਤੁਸੀਂ ਇਸ ਕੈਦ ਦੇ ਵਿੱਚੋਂ ਨਾ ਤੁਸੀਂ ਆਜ਼ਾਦ ਹੋ, ਪਰ ਚਾਚੇ ਭਤੀਜੇ ਦਾ ਰਿਸ਼ਤਾ ਨਹੀਂ ਖਤਮ ਹੋ ਸਕਦਾ। ਭੈਣੇ, ਮੈਨੂੰ ਪਤਾ ਤੇਰੇ ਦਿਲ ਤੇ ਕੀ ਬੀਤਦੀ ਪਈ ਹੈ, ਪਰ ਮੇਰੇ ਤੋਂ ਆਹ ਚੀਜ਼ਾਂ ਦੇਖੀਆਂ ਨਹੀਂ ਜਾਂਦੀਆਂ ਪਈਆਂ। ਤੁਸੀਂ ਆਪਣਾ ਧਿਆਨ ਰੱਖਿਓ। ਗੁੰਨੂ ਪੁੱਤ, ਆਪਣਾ ਧਿਆਨ ਰੱਖਿਓ।
ਕਿਰਨ, ਜਦੋਂ ਤੈਨੂੰ ਪਤਾ ਨਾ ਇੱਥੇ ਰਹਿ ਕੇ ਤੇਰੀ ਜ਼ਿੰਦਗੀ ਨਰਕ ਬਣਦੀ ਪਈ ਆ ਤੇ ਨਰਕ ਚੋਂ ਨਿਕਲਣ ਦਾ ਤੈਨੂੰ ਮੌਕਾ ਮਿਲਦਾ ਪਿਆ, ਤਾਂ ਸਾਈਨ ਕਰ ਦੇਣੇ ਚਾਹੀਦੇ ਆ। ਚੁੱਪ ਕਰਕੇ ਸਾਈਨ ਕਰ।
ਐਲਾ ਕਿਰਨ, ਇਹਦੇ ਵਿੱਚ ਨਾ ਪੂਰਾ ਚੌਦਾਂ ਲੱਖ ਰੁਪਇਆ ਹੈਗਾ ਹੈ, ਇਹਦੇ ਨਾਲ ਘਰ ਖਰੀਦ ਲਈ। ਚੌਦਾਂ ਲੱਖ ਨਾਲ ਪੂਰੀ ਜ਼ਿੰਦਗੀ ਤੇ ਨਹੀਂ ਨਿਕਲਦੀ, ਪਰ ਸਿਰ ਤੇ ਛੱਤ ਹੋਵੇ ਨਾ ਤੇ ਅੱਧਾ ਦੁੱਖ ਘਟ ਜਾਂਦਾ ਹੈ।
ਚਲੋ ਠੀਕ ਹੈ ਜੀ, ਸਾਈਨ ਹੋ ਗਏ ਨੇ। ਅੱਜ ਤੋਂ ਬਾਅਦ ਤੁਸੀਂ ਆਪਣੇ ਰਾਹ ਤੇ ਤੁਸੀਂ ਆਪਣੇ ਰਾਹ। ਕੇਸ ਤਾਂ ਮੈਂ ਬਹੁਤ ਦੇਖੇ ਨੇ, ਪਰ ਇੱਕ ਗੱਲ ਦੀ ਗਰੰਟੀ ਲੈ ਕੇ ਕਹਿੰਨੀ ਆ, ਤੁਸੀਂ ਥੋੜੀ ਕੁ ਦੇਰ ਤੱਕ ਪਛਤਾਣ ਵਾਲੇ ਹੋ ਕਿ ਤੁਸੀਂ ਕੀ ਗਵਾਇਆ।
ਚਲੋ ਠੀਕ ਹੈ ਜੀ, ਤੁਸੀਂ ਆਏ ਤੇ ਸਾਨੂੰ ਸਮਝਾਇਆ ਤੇ ਅਸੀਂ ਬਣਦਾ ਹੱਕ ਉਹਨਾਂ ਦਾ ਉਹਨਾਂ ਨੂੰ ਦੇ ਦਿੱਤਾ, ਤੇ ਹੁਣ ਸਾਡੇ ਤੇ ਫਾਲਤੂ ਲੈਕਚਰ ਨਾ ਝਾੜੋ।
ਜਾ ਗੱਡੀ ਸਟਾਰਟ ਕਰ, ਆ ਗਏ।
ਚਲੋ ਠੀਕ ਆ, ਚਲੋ ਮੰਮੀ ਚੱਕੋ ਕੁੜੀ।
ਚੱਲ ਕਿਰਨ, ਚੱਲ।
ਕਿਰਨਦੀਪ ਕੌਰ, ਅੱਜ ਤੋਂ ਤੇਰਾ ਮੇਰਾ ਹਿਸਾਬ ਬਰਾਬਰ। ਅੱਜ ਤੋਂ ਬਾਅਦ ਕਦੇ ਮੇਰੇ ਨੇੜੇ ਤੇੜੇ ਵੀ ਨਾ ਦਿਖੀ।
ਆ ਫੜੀ ਕਿਰਨ, ਬੈਗ ਫੜੀ। ਕਾਕਾ, ਇਹ ਗੱਲ ਕਹਿ ਕੇ ਨਾ ਤੂੰ ਭਰਿੰਡਾਂ ਦੇ ਖੱਖਰ ਨੂੰ ਹੱਥ ਪਾ ਲਿਆ, ਹਿਸਾਬ ਕਿਤਾਬ ਨਾ ਹਲੇ ਪੂਰਾ ਨਹੀਂ ਹੋਇਆ। ਕਿਰਨ, ਇਹਨੇ ਨਾ ਤੇਰੇ ਤੇ ਕਿੰਨੇ ਵਾਰ ਹੱਥ ਚੁੱਕਿਆ ਹੋਇਆ?
ਮਧਾਣੀਆਂ। ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਹਾਏ। ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਹਾਏ। ਮਧਾਣੀਆਂ।
ਮਹਿੰਦੀ।